ਦੂਸਰੀ ਪਾਰਟੀ ਦੇ ਵਿੱਚ ਨੇ, ਪਰ ਭਾਨੇ ਤੋਂ ਕੀ ਡਰ ਹੋ ਸਕਦਾ ਕਿ ਭਾਈ ਇੱਕ ਦੀ ਜ਼ਮਾਨਤ, ਉਸ ਤੋਂ ਬਾਅਦ ਦੂਸਰੇ ਦੇ ਦੂਸਰਾ ਪਰਚਾ, ਫਿਰ ਜ਼ਮਾਨਤ, ਫਿਰ ਪਰਚਾ, ਡਰ ਕੀ ਹੋ ਸਕਦਾ ਭਾਨੇ ਤੋਂ?
ਬਾਈ ਜੀ, ਸਭ ਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਫੇਸਬੁੱਕ, YouTube, Instagram, Snapchat ਵੀ ਅੱਜ ਕੱਲ੍ਹ ਤਾਂ ਪੈਸੇ ਦਿੰਦੀ ਆ। ਭਾਨੇ ਦੇ ਹਰ ਥਾਂ ਮਿਲੀਅਨ ਫੋਲੋਅਰ ਆ ਪੰਜ ਸੱਤ ਅਕਾਊਂਟਾਂ ਤੇ, ਸਨੈਪਚੈਟ ਤੇ, ਸਾਰੇ ਕਿਤੇ। ਜਿਹੜਾ ਲੱਖਾਂ ਰੁਪਏ ਕਮਾਉਣ ਵਾਲਾ ਬੰਦਾ ਉਹ ਯਾਰ ਚੈਨੀ ਚੋਰੀ ਕਰੂਗਾ? ਪਹਿਲਾਂ ਦਸ ਹਜ਼ਾਰ ਦਾ ਕਹਿੰਦਾ ਵੀ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਸੀ ਤੇ ਹੁਣ ਕਹਿੰਦੇ ਵੀ ਚੈਨੀ ਚੋਰੀ ਕਰ ਲਈ। ਲੱਗਦਾ ਤੁਹਾਨੂੰ ਬਾਈ ਜੀ ਇੰਨੇ ਰੁਪਏ ਕਮਾਉਣ ਵਾਲਾ ਇਹ ਕੰਮ ਕਰੂਗਾ? ਮੁੱਖ ਮੰਤਰੀ ਸਾਹਿਬ, ਤੁਹਾਡੀ ਅਸੀਂ ਰਿਸਪੈਕਟ ਕਰਦੇ ਹਾਂ ਉਹਦੇ ਦੀ ਸਿਰਫ, ਪਰ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਇਹਦੀ ਕੋਈ ਰਿਸਪੈਕਟ ਨਹੀਂ। ਆਉਣ ਵਾਲੇ ਟਾਈਮ 'ਚ ਪੰਜਾਬ ਖੜਾ ਹੋ ਗਿਆ, ਪਿੰਡਾਂ ਜਾ ਕੇ ਦੇਖੋ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਮੈਂ ਸਿਕਿਉਰਿਟੀ ਨਹੀਂ ਲੈਂਦਾ, ਮੈਂ ਇਹ ਨਹੀਂ ਕਰਦਾ, ਮੈਂ ਆਪ ਘਰ ਦਾ ਜਵਾਕ, ਹੁਣ ਪਤਾ ਲੱਗੂਗਾ। ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਸੁਖਬੀਰ ਬਾਦਲ ਵਰਗਿਆਂ ਨੂੰ ਵੀ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ, ਹੁਣ ਆਵੇ ਪਿੰਡਾਂ 'ਚ ਫਿਰ ਬਿਨਾਂ ਸਿਕਿਉਰਿਟੀ ਤੋਂ ਲੱਗ ਜੂ ਪਤਾ ਲੋਕ ਕੀ ਕਹਿੰਦੇ, ਡਲਾ ਤਾਂ ਡਲਾ ਹੋਤਾ, ਫਿਰ ਉਹੀ ਕੁਛ ਹੋਣਾਗਾ। ਸੁਖਬੀਰ ਬਾਦਲ ਤੇ ਕੈਪਟਨ ਕੇ ਉਹਨਾਂ ਦੀਆਂ ਘਰਾਂ ਵਾਲੀਆਂ ਜਿੱਤ ਕੇ ਗਨਮੈਨ ਲੈਂਦੀਆਂ ਸੀ, ਇਹਨਾਂ ਦੇ ਧਰਮ ਪਤਨੀ ਐਂਬੂਲੈਂਸ ਤੋਂ ਲੈ ਕੇ ਪੰਜ ਸੱਤ ਸੌ ਗੱਡੀ ਦਾ ਕਾਫਲਾ ਚੱਲੀ ਜਾਂਦਾਗਾ। ਠੀਕ ਹੈ, ਜੇ ਬੱਚਾ ਹੋਣ ਵਾਲਾ ਤਾਂ ਘਰੇ ਬਹਿ ਜਾਣ, ਬੀਬੀ ਜੀ ਨੂੰ ਬੇਨਤੀ ਹੈ, ਪਰ ਐਡਾ ਖਰਚਾ ਸਾਡੇ ਜੁੰਮੇ ਨਾ ਪਾਓ। ਪਹਿਲਾਂ ਅਸੀਂ ਤਾਂ ਮਰੇ ਖੜੇ ਹਾਂ, ਬਾਹਲਾ ਨਜਾਇਜ਼ ਕਰਜ਼ਾ ਪੰਜਾਬ ਜੁੰਮੇ।
ਜਿਵੇਂ ਜਿਵੇਂ ਲੱਖੇ ਸਿਧਾਣਾ ਕਹਿੰਦਾ ਰਿਹਾ ਕਿ ਸਾਨੂੰ ਖਦਸ਼ਾ ਹੈ ਕਿ ਯਾਤਰਾ ਦੇ ਵਿੱਚ ਸਾਨੂੰ ਰੋਕਣਗੇ, ਸਾਡੇ ਤੇ ਪਰਚੇ ਪਾਉਣਗੇ। ਠੀਕ ਆ, ਲੱਖਾ ਸਿਧਾਣਾ ਦੇ ਉੱਪਰ ਵੀ ਹਾਲਾਂਕਿ ਪਰਚੇ ਨੇ, ਉਸ ਤੋਂ ਬਾਅਦ ਭਾਨੇ ਸਿੱਧੂ ਦੇ ਉੱਪਰ ਹੁਣ ਪਾਤਾ। ਤੁਹਾਨੂੰ ਵੀ ਡਰ ਹੈ ਕਿਤੇ ਤੁਹਾਨੂੰ ਤੁਹਾਡੇ ਤੇ ਵੀ ਨਾ ਪਰਚਾ ਪੈ ਜੇ?
ਮੈਂ ਕੀ ਮੈਂ ਕੀ ਲੱਗਦਾ, ਮੈਂ ਉਹਦੀ ਭੂਆ ਦਾ ਮੁੰਡਾ।
ਨਹੀਂ, ਤੁਸੀਂ ਕਹਿੰਦੇ ਰਹੇ ਹੋ ਨਾ ਕਿ ਮੇਰੇ ਯਾਰ ਮੇਰੇ ਯਾਰ ਨੇ ਭਗ
ਜਾਰੀਆਂ ਭਗਵੰਤ ਮਾਨ ਦੀ ਸਾਰਿਆਂ ਨਾਲੋਂ ਮਾੜੀ ਗੱਲ ਇਹੀ ਹੈ, ਜਿਨ੍ਹਾਂ ਨਾਲ ਯਾਰੀ ਸੀ ਰਗੜੀ ਉਹ ਆ। ਨਵਜੋਤ ਮਹਿਤਾ ਐਡਾ ਤਕੜਾ ਇਹਨਾਂ ਦਾ ਬੰਦਾ ਸੀਗਾ ਸੋਸ਼ਲ ਮੀਡੀਆ ਵਾਲਾ ਝਾੜੂ ਦਾ, ਉਹ ਰਗੜਿਆ ਰੋਜ਼ ਬੋਲਦਾ ਇਹਦੇ ਉਲਟਾ। ਕੱਲਾ ਉਹ ਕਿਉਂ ਯਾਰ, ਜਿੰਨੇ ਦੇ ਯਾਰ ਸੀ ਪਹਿਲਾਂ ਉਹੀ ਰਗੜਿਆ ਨੇ ਵੀ ਪਹਿਲਾਂ ਇਹਨਾਂ ਨੂੰ ਸਾਈਡ ਤੇ ਲਾਈਏ। ਪਰਚਾ ਮੇਰੇ ਤੇ ਵੀ ਪਾ ਸਕਦੇ ਆ, ਇਹਦਾ ਕੋਈ ਪਤਾ ਨਹੀਂ ਬਾਈ ਕਦੋਂ।
ਡਰ ਹੈਗਾ?
ਫੁੱਲ ਡਰ ਆ ਯਾਰ ਬਾਈ ਜਵਾਨੀ। ਮੈਂ ਇਕੱਲਾ ਕਿ ਪੰਜਾਬ ਦੀ ਆਮ ਜਵਾਨੀ ਵੀ ਡਰਨ ਲੱਗ ਗਈ, ਕਿਉਂਕਿ ਜਦੋਂ ਲੋਕ ਕਹਿਣ ਹੀ ਲੱਗੇ, ਲੋਕਾਂ 'ਚ ਰੱਬ ਵਾਸਤਾ ਬੁੱਚੜ ਕਹਿਣ ਲੱਗ ਗਏ ਜਿਵੇਂ ਉਵੇਂ, ਫਿਰ ਇਹ ਸਾਰੀ ਜਵਾਨੀ ਡਰੀ ਫਿਰਦੀ ਆ। ਕੋਈ ਇੱਥੇ ਰਹਿਣ ਨੂੰ ਤਿਆਰ ਨਹੀਂ, ਪੰਜਾਬ ਛੱਡ ਕੇ ਭੱਜਣ ਨੂੰ ਤਿਆਰ ਆ, ਜੇਲ੍ਹਾਂ ਥਾਣੇ ਪਰਚੀ ਹੋ ਰਹੀ ਆ, ਮੇਰੇ ਤੇ ਹੀ ਪਾ ਸਕਦੇ, ਮੈਂ ਕਿੱਧਰ ਭੱਜੂਗਾ? ਜੋ ਸਾਡੀ ਟੀਮ ਨੂੰ ਫੜੀ ਜਾਂਦੇ। ਮੈਂ ਸਾਡੇ ਕੋਲ ਤਾਂ ਰਿਪੋਰਟ ਵੀ ਗਾਹਾਂ ਆਈ ਆ ਸੀ I D ਤੋਂ, ਸਾਨੂੰ ਦੱਸ ਦਿੰਦੇ ਵਿੱਚ ਬੰਦੇ ਜਿਹੜੇ ਸਾਡੇ ਪੱਖ ਦੇ ਉਹ ਬਚਾਉਣ ਦੇ ਸਾਡੇ ਤੇ ਇੱਕ ਗੱਲ ਇਹਨਾਂ ਦੀ ਝਾੜੂ ਵਾਲੀ, ਉਹ ਕਹਿੰਦੇ ਵੀ ਇਹ ਕਹਿੰਦਾਗਾ ਵੀ ਅਕਾਲੀ ਕਾਂਗਰਸ ਨੂੰ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਤਿੰਨ ਬਿਆਨਾਂ 'ਚ ਮੈਂ ਗੱਡੀ ਤੇ ਨੱਚ ਕੇ ਦਾਬਦਾ ਕਿੱਥੇ ਆ, ਉਹਦੇ ਨਾਲ ਹੀ ਦੋਨਾਂ ਨੂੰ ਇੱਕ ਮਿੰਟ 'ਚ ਹਰਾ ਦੂੰ, ਵੀ ਇਹਨਾਂ ਦੇ ਘਾਬਲੀ ਅੱਡੇ ਕਰਿਆ ਵੀ ਵਿਰੋਧੀ ਧਿਰ ਲੱਖੇ ਵਾਲੀ ਟੀਮ ਆ, ਇਹਦੀ ਯਾਤਰਾ ਜੂਤਰਾ ਸਾਰਾ ਸਿਸਟਮ ਇਹਦੀ ਖਰਾਬ ਕਰੋ। ਜੇ ਤਿੰਨ ਮਹੀਨੇ ਯਾਤਰਾ ਚੱਲ ਗਈ ਵੀ ਸਾਨੂੰ ਇੰਨਾ ਮਾਂਜ ਦੇਣਗੇ, ਚਿੱਟਾ ਸਾਰਾ ਸਮਾਨ ਜਿੰਨਾ ਗੰਦ ਪਾ ਰਹੀ ਹੈ ਸਰਕਾਰ ਸਾਰਾ ਦੱਸ ਦੇਣਗੇ ਵੀ ਸਾਡੇ ਤਾਂ ਵੋਟ ਹੀ ਨਹੀਂ ਬਣੀ ਕਿਤੇ। ਇਹ ਫਿਰਦੇ ਤਾਂ ਬਠਿੰਡੇ 'ਚ ਆ, ਪਰ ਜਾ ਰਹੀ ਆ ਪੰਜਾਬ 'ਚ ਸੋਸ਼ਲ ਮੀਡੀਆ ਤੇ ਗੱਲ, ਜਿਹੜਾ ਕੁਛ ਅਸੀਂ ਗਲਤ ਕਰ ਰਹੇ ਆ ਵੀ ਅਸੀਂ ਤਾਂ ਜਮੀ ਰਗੜੇ ਜਾਵਾਂਗੇ, ਤਾਂ ਕਰਕੇ ਲੱਖੇ ਨੂੰ ਪੈ ਗਏ, ਇਹ ਲੱਖੇ ਟੀਮ ਨੂੰ ਪੈ ਗਏ।
ਜਿਵੇਂ ਤੁਸੀਂ ਕਿਹਾ ਕਿ ਮੈਨੂੰ ਡਰ ਆ, ਜੇ ਡਰ ਲੱਗਦਾ ਤਾਂ ਫਿਰ ਪਾਸੇ ਹੋ ਕੇ ਬਹਿ ਜਾਓ, ਫਿਰ ਕੀ ਲੋੜ ਆ ਸਰਕਾਰ ਖਿਲਾਫ ਬੋਲਣ ਦੀ, ਨਾ ਬੋਲੋ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਡਰ ਆ, ਜੇ ਡਰ ਆ ਤਾਂ ਪਰੇ ਹੋ ਕੇ ਬਹਿ ਜਾਓ, ਜੇ ਡਰ ਲੱਗਦਾ।
ਨਹੀਂ ਬਾਈ ਜੀ ਯਾਰ, ਪਹਿਲਾਂ ਅਸੀਂ ਤਾਂ ਪਹਿਲਾਂ ਅੱਜ ਤੋਂ ਬਾਰਾਂ ਚੌਦਾਂ ਸਾਲਾਂ ਦੇ ਫਿਰਦੇ ਹਾਂ। ਅਸੀਂ ਤਾਂ ਜਦੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਕੈਪਟਨ ਅਤਿਆਚਾਰ ਕਰਦਾ, ਬਾਦਲ ਅਤਿਆਚਾਰ ਕਰਦਾ, ਅਸੀਂ ਤਾਂ ਉਦੋਂ ਦੇ ਬੋਲ ਰਹੇ ਹਾਂ। ਐਂ ਡਰ ਕੇ ਬਈ ਇੰਨੀ ਤਾਂ ਜ਼ਮੀਰ ਮੇਰੀ ਮਰੀ ਨਹੀਂ। ਫਿਰ ਤਾਂ ਮੈਂ ਜੇ ਇੰਨਾ ਡਰਨਾ ਹੁੰਦਾ ਫਿਰ ਭਗਵੰਤ ਮਾਨ ਸਾਹਿਬ ਨਾਲ ਹੀ ਨਾ ਵਗ ਜਾਂਦਾ, ਮਿੱਤਰੀ ਸੀ ਮੇਰਾ।
ਆਫਰ ਆਈਆਂ ਸੀ?
ਆਫਰਾਂ ਯਾਰ ਮੈਂ ਤਾਂ ਫਿਰ ਅੱਜ ਕਹਿੰਦਾ ਤਾਂ ਅੱਜ ਕਿਹੜਾ ਮੈਨੂੰ ਲਿਜਾ ਨਹੀਂ ਸਕਦਾਗਾ। ਜਾਂ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਵਰਲਡ ਦੇ ਪੰਜਾਬੀ ਜਾਣਦੇ ਆ, ਕਿਉਂਕਿ ਉਹਨਾਂ ਨੂੰ ਤਾਂ ਉਹ ਵੀ ਬੰਦਾ ਚਾਹੀਦਾ ਅੱਜ ਕੱਲ੍ਹ ਤਾਂ ਵੋਟਾਂ ਵਾਲਿਆਂ ਨੂੰ ਵੀ ਜਿਹਨੂੰ ਤਿੰਨ ਪੰਜਾਬੀ ਜਾਣਦੇ ਆ। ਮੈਨੂੰ ਤਾਂ ਅੱਜ ਹੀ ਬੀਜੇਪੀ ਜਾਂ ਹੋਰ ਹੀ ਕਹੇ ਤੂੰ ਵੀ ਆ ਜਾ, ਤੈਨੂੰ ਵੀ ਫੜ ਕੇ ਗੰਨਮੈਨ ਦਾ, ਬੀਜੇਪੀ ਦੇ ਮੈਂਬਰਾਂ ਨੂੰ ਗੰਨਮੈਨ ਦਈ ਜਾਂਦੀ, ਇੱਥੋਂ ਤੱਕ ਮਾਹੌਲ ਹੋਇਆ ਖੜਾ ਗਾ। ਆਈਂ ਮੈਨੂੰ ਝਾੜੂ ਕੀ ਜਵਾਬ ਦੂਗਾ? ਝਾੜੂ ਤੇ ਸਾਰੇ ਐਮਐਲਏ ਨੂੰ ਕੌਣ ਜਾਣਦਾ ਬੰਨ ਮੈਨੂੰ ਮੈਨੂੰ ਸਾਰਾ ਪੰਜਾਬ ਜਾਣਦਾ।
ਹੈਂ, ਮੈਨੂੰ ਤਾਂ ਸਾਰਾ ਪੰਜਾਬ ਦਾ, ਮੈਨੂੰ ਤਾਂ ਭੱਜ ਕੇ ਭਗਵੰਤ ਕਹੂਗਾ ਵੀ ਆ ਜਾ, ਫਿਰ ਮੈਂ ਉਹਦੇ ਨਾਲ ਹੀ ਨਾ ਰਲ ਜਾ। ਉਹ ਮੈਨੂੰ ਕਹੀ ਵੀ ਲੱਖੇ ਛੱਡ ਖੜਾ ਆ ਜਾ, ਦੱਸ ਕੀ ਪੈਸਾ ਕੁਛ ਵੀ ਚਾਹੀਦਾ ਆ ਜਾ ਭੱਜਿਆ, ਫਿਰ ਮੈਂ ਉਧਰ ਨਹੀਂ ਜਾ ਰਿਹਾ। ਐ ਨਹੀਂ, ਇਹ ਜ਼ਮੀਰ ਜਾਗਦੀ ਐ, ਮਰਜ਼ੀ ਜੋ ਮਰਜ਼ੀ ਹੋ ਜਾਓ, ਕੁੱਟ ਲੈਣ, ਜਿਹੜਾ ਕੁਛ ਕਰਨਾ ਕਰ ਲੈਣ। ਵੱਧ ਤੋਂ ਵੱਧ ਐਂ ਵੀ ਪੂਰੇ ਚ ਹੱਡ ਦੁਖੇ ਜਾਇਆ ਕਰਨਗੇ, ਦਸ ਪੰਦਰਾਂ ਸਾਲ ਔਖੇ ਹੋਵਾਂਗੇ, ਪਰ ਗਾਹਾਂ ਯਾਰ ਐਂ ਸਾਡੇ ਵਾਲੀ ਗਾਹਾਂ ਵਾਲੀ ਪੀੜ੍ਹੀ ਤਾਂ ਨਹੀਂ ਕਹੂਗੀ ਵੀ ਸਾਡਾ ਬੁੜਾ ਐਂ ਕਰਕੇ ਉਹ ਮਰ ਗਿਆ ਵੀ ਬੈਕ ਕੇ ਵੀ ਡਰ ਗਿਆ ਰੰਧਾਵਾ, ਜਾਂ ਲੋਕ ਤਾਂ ਨਹੀਂ ਕਹਿਣਗੇ, ਤੁਹਾਡੇ ਵਰਗੇ ਭਰਾ ਤਾਂ ਨਾ ਕਹਿਣਗੇ। ਹੁਣ ਤੁਹਾਡੇ ਤੇ ਵੀ ਆ ਜਾਓ, ਤੁਹਾਨੂੰ ਕਿਹੜਾ ਬਖਸ਼ੂਗਾ, ਤੁਸੀਂ ਵੀ ਚੈਨਲ ਇਹੀ ਬਾਗੀ ਹੋ। ਫਿਰ ਜਾਂ ਤਾਂ ਤਿੰਨੀ ਆਪਾਂ ਰਾਏ ਕਰ ਲਓ ਵੀ ਅੰਦਰ ਆਟਾ ਤੂੰ ਗੁੰਨ ਲਿਆ ਕਿ ਨਹੀਂ, ਇਹ ਰੋਟੀ ਪਕਾ ਲਿਆ ਕਰੂ, ਮੈਂ ਕੁਛ ਦਾਲ ਬਣਾ ਲਿਆ ਕਰੂ, ਫਿਰ ਐਂ ਖਾੜਾ ਚੱਲਣ ਲਾਂਗੇ। ਪਊ ਸਾਰਿਆਂ ਨੂੰ ਪਊ, ਮੈਨੂੰ ਤੁਹਾਨੂੰ ਵੀ ਪਊਗਾ। ਆ ਗਿਆ ਤੁਹਾਡੇ ਚੈਨਲਾਂ ਨੂੰ ਵੀ ਚੁੰਬੜੂ, ਤੁਹਾਡੇ ਸੱਤ ਕੁ ਚੈਨਲ ਆ ਤੁਹਾਡੇ ਦੋਨੇ, ਨਵਰੀਤ ਵਾਲਾ ਹੋ ਗਿਆ ਅੱਖਰ, ਤੇਰਾ ਆਰ ਐਮ ਬੀ ਹੋ ਗਿਆ, ਇਹਦਾ ਲੋਕ ਆਵਾਜ਼ ਹੋ ਗਿਆ, ਨਵਰੀਤ ਅੱਖਰ ਹੋ ਗਿਆ, ਹੋਰ ਆ ਦੋ ਚਾਰ ਜਿੰਨੇ ਵੀ ਹੈਗੇ ਮੇਰੇ ਹੁਣ ਨਾਂ ਨਹੀਂ ਯਾਦ, ਏ ਬੀ ਸੀ ਹੋ ਗਿਆ, ਜਗਤਾਰ ਭੁੱਲਰ ਵਾਲਾ ਥਲੀ ਵਾਲਾ ਹੋ ਗਿਆ, ਤੇ ਇੱਕ ਮੁੰਡਾ ਉਹ ਸੱਚ ਬਾਣੀ ਵਾਲਾ ਹੋ ਗਿਆ, ਇਹ ਇੱਕ ਉਹ ਜਗਮੀਤ ਕੀ ਜਿਹੜਾ ਉਹ ਪੱਖਿਆ
ਮਤਲਬ ਇਹ ਤਾਂ ਨਹੀਂ ਕਿਤੇ ਵੀਡੀਓ ਰਾਹੀਂ ਦੱਸੀ ਜਾਂਦਾ ਸਰਕਾਰ ਨੂੰ ਵੀ ਆਹ।
ਨਾ ਲਾ ਭਗਵੰਤ ਮਾਨ ਦਾ ਕਮੈਂਟ ਵੀ ਪੜਦਾ, ਉਹਦਾ ਕੰਮ ਹੀ ਇਕੱਲਾ ਸੋਸ਼ਲ ਮੀਡੀਆ ਤੇ, ਤਾਂ ਹੀ ਤਾਂ ਬਹਾਨਾ ਚੱਕਿਆ, ਹੋਰ ਤਾਂ ਕੰਮ ਹੀ ਨਹੀਂ। ਉਹ ਡਾਰੀ ਉਹ ਤਾਂ। ਹੁਣ ਮੇਰੀ ਗੱਲ ਸੁਣ ਬਾਈ, ਇਹਨਾਂ ਦੇ ਮੰਤਰੀ ਹੰਤਰੀਆਂ ਦੇ ਘਰੇ ਇਕੱਠ ਹੀ ਨਹੀਂ ਹੁੰਦਾ ਸੀ, ਭਾਨੇ ਦੇ ਸਾਰਾ ਮੁਲਕ ਆਉਣ ਲੱਗ ਸੀ, ਐ ਸਰਕਾਰ ਚੱਲੂ ਵੀ ਮੌਕੇ ਦੀ ਸਾਡੀ ਸਰਕਾਰ ਹੈ ਯਾਰ, ਸਾਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ। ਉਹ ਚੱਕੀ ਸੋਸ਼ਲ ਮੀਡੀਆ ਤੋਂ, ਭਗਵੰਤ ਮਾਨ ਦਾ ਸੰਬੰਧ ਹੀ ਇਕੱਲੇ ਸੋਸ਼ਲ ਮੀਡੀਆ ਨਾਲ ਆ। ਹੁਣ ਜਿਹੜਾ ਬੰਦਾ ਜੇ ਮੰਨ ਲਓ ਤੁਹਾਡਾ ਬਾਪੂ ਰਾਜਨੀਤੀ ਕਰਦਾ, ਤੁਸੀਂ ਵੀ ਕਰੋਗੇ, ਜਿਹਦੇ ਜਿਹੋ ਜਿਹਾ ਘਰੇ ਮਾਹੌਲ ਹੁੰਦਾ ਉਹੀ ਕੁਛ ਹੋਊ। ਭਗਵੰਤ ਮਾਨ ਦੇ ਮਾਹੌਲ ਹੀ ਸ਼ੁਰੂ ਤੋਂ ਸੋਸ਼ਲ ਮੀਡੀਆ ਦਾ, ਉਹਦਾ ਸੋਸ਼ਲ ਮੀਡੀਆ ਨਾਲ ਮਤਲਬ ਜਿਹੜਾ ਉੱਥੇ ਹਿੱਟ ਆ ਉਹਨੂੰ ਚੱਕਣਾ, ਹੋਰ ਬਾਕੀ ਤੁਰੇ ਫਿਰਨਦੇ।
ਅਕਾਲੀਆਂ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਸਰਕਾਰ ਵੀ ਰਹੀ, ਇਹੋ ਜਿਹਾ ਕੁਝ ਵਾਪਰਦਾ ਦੇਖਿਆ ਸੀ ਪਹਿਲਾਂ ਇਹਨਾਂ?
ਕਾਂਗਰਸ ਦੇ ਕੈਪਟਨ ਨੂੰ ਕਹਿੰਦੇ ਸੀ ਆਸਕ, ਰੂਸਾਂ ਨਾਲ ਪੈਂਦਾ, ਸੀਤਾ ਫਲ ਕਮਾਉਂਦਾ, ਐਂ ਕਰਦਾ, ਸੌ ਕੁਛ ਕਹਿੰਦੇ ਸੀ। ਕੁਛ ਕਿਹਾ ਉਹਨੇ? ਪਾਕਿਸਤਾਨ ਤੋਂ ਇਹਦੀ ਆਉਂਦੀ ਆ ਹਨਾ, ਸਿੱਧੀ ਕਹਿੰਦਾ ਮਸੂਕ ਤੱਕ ਹੋ ਜਾਂਦੀਆਂ ਸੀ ਗੱਲਾਂ, ਕਹਿੰਦੇ ਰਹੇ ਆ। ਉਹਨੇ ਟੱਕਾ ਕਿਹਾ, ਉੱਥੋਂ ਗੌਰ ਹੀ ਨਹੀਂ ਕਰਦਾ ਸੀ ਵੀ ਚੱਲੀ ਜਾਂਦਾ ਰੰਧਾਵੇ ਵਰਗ ਬੋਲੀ ਜਾਂਦੇ ਜਾਂ ਹੋਰ ਕਿਹੜੇ ਮਰਜੀ। ਉਹ ਵੱਡਾ ਸਿਸਟਮ ਸੀ, ਵੱਡੀ ਸੋਚ, ਵੱਡੇ ਲੈਵਲ ਦੇ ਬੰਦੇ ਸੀਗੇ, ਉਹਨਾਂ ਵਿੱਚ ਚੱਲਦਾ ਹੀ ਹੁੰਦਾ ਯਾਰ, ਜਦੋਂ ਪਬਲਿਕ ਫਿਗਰਾਂ ਤੇ ਇਹੋ ਜਿਹਾ ਕੁਛ ਹੋਊਗਾ ਵੀ ਵੱਡੇ ਰਾਜਾਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਹੁੰਦੀਆਂ, ਉਹ ਪੁੱਛਦੇ ਨਹੀਂ ਸੀਗੇ ਇਸ ਨੂੰ। ਫੇਰ ਆ ਜਾ ਹੋਰ ਵੀ ਨਹੀਂ ਪੁੱਛਦੇ ਕਿਤੇ, ਹੋਰ ਰਾਜਾਂ 'ਚ ਵਗ ਜਾ, ਸੋਸ਼ਲ ਮੀਡੀਆ ਵਾਲੇ ਸਟਾਰ ਆ ਹਰਿਆਣੇ ਕਿਤੇ ਸਾਰੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿੰਨਾ ਕੁਛ ਕਰ ਜਾਂਦੇ ਆ ਉਹ। ਉਹਨਾਂ ਨੂੰ ਤਾਂ ਇੱਕ ਐਂਟਰਟੇਨਮੈਂਟ ਵਾਲੇ ਕੱਢਿਆ ਹੋਇਆ, ਇਹ ਪਹਿਲੇ ਹੀ ਮੁੱਖ ਮੰਤਰੀ ਆਪਣਾ। ਫੇਰ ਆ ਜਾ ਦੂਜੇ ਬਾਦਲ ਤੇ, ਮੰਦ ਬੁੱਧੀ ਤੋਂ ਲੈ ਕੇ ਸੁਖਬੀਰ ਨੂੰ ਕੀ ਨਹੀਂ ਕਿਹਾ, ਵਿੱਚ ਹੀ ਸਾਡੇ ਵਰਗਿਆਂ ਨੇ ਗਾਲਾਂ ਕੱਢੀਆਂ ਕਿਤੇ, ਉਹਨਾਂ ਨੇ ਤਾਂ ਫੋਨ ਵੀ ਨਹੀਂ ਕਰਿਆ, ਇਹਦਾ ਫੋਨ ਵੀ ਅੱਧੇ ਘੰਟੇ ਬਾਅਦ ਆ ਜਾਂਦਾ ਸਾਰਿਆਂ ਨੂੰ, ਤੇ ਉਹਨਾਂ ਨੇ ਨਹੀਂ ਕਿਤੇ ਕੁਛ ਕਿਹਾਗਾ। ਇਹ ਉਹ ਭਗਵੰਤ ਮਾਨ ਸਾਹਿਬ ਆ ਜਿਹੜੇ ਇਕੱਲੇ ਇਕੱਲੇ ਨੂੰ ਫੋਨ ਕਰਕੇ ਕਹਿੰਦੇ ਵੀ ਬੜਾ ਹਿੱਟ ਆ ਉਹ ਸੋਸ਼ਲ ਮੀਡੀਆ ਤੇ, ਸਾਡੇ ਹੱਕ 'ਚ ਬੋਲ ਆ। ਸਭ ਦੇ ਨੰਬਰ ਬਲੌਕ ਆ, ਸਭ ਤੇ ਪਰਚੇ ਆ, ਇਹ ਸਿਸਟਮ ਆ। ਪਰਚੇ ਕਿਉਂ ਹੋ ਰਿਹਾ? ਕਿਉਂਕਿ ਕੱਲਾ ਕੱਲਾ ਦੇ ਸਿਆਣ ਚ ਆ ਵੀ ਇਹਦੀ ਵੀਡੀਓ ਪਵਾ ਕੇ ਮੈਂ ਉਹ ਲੀਡਰ ਮਜਵਾਇਆ ਸੀ, ਇਹਦੀ ਵੀਡੀਓ ਪਵਾ ਕੇ ਮੈਂ ਉਹ ਲੀਡਰ ਮਜਵਾਇਆ ਸੀ, ਆਹ ਕੁਛ ਹੋਇਆਗਾ। ਕੱਲਾ ਸੋਸ਼ਲ ਮੀਡੀਆ ਸਟਾਰ ਆ ਭਗਵੰਤ ਮਾਨ ਸਾਹਿਬ, ਹੋਰ ਕੁਛ ਨਹੀਂ। ਤੇ ਜਿਉਂਦੇ ਰਹੋ ਭਗਵੰਤ ਮਾਨ ਸਾਹਿਬ, ਬਹੁਤ ਵਧੀਆ ਕੰਮ ਕਰ ਰਹੇ।
ਪਛਤਾ ਰਹੇ ਹੋ ਜਿਹੜੇ ਉਦੋਂ ਸਪੋਰਟ ਕਰਦੇ ਹੁੰਦੇ ਸੀ ਖੁੱਲ੍ਹ ਕੇ?
ਹਾਂ ਲਾ ਯਾਰ ਪਛਤਾਵਾ ਕੱਲਾ ਮੈਨੂੰ ਤਾਂ ਛੱਡ ਪਰੇ, ਮੈਂ ਤਾਂ ਪਛਤਾਊਂਗਾ, ਮੇਰੇ ਤਾਂ ਡਾਂਗ ਹੀ ਫਿਰ ਜੂ ਥੋੜੇ ਚਿਰ ਚ, ਜਿਹੜੇ ਹਿਸਾਬ ਨਾਲ ਮਾਹੌਲ ਆ ਸੋਡੇ ਹੀ ਫਿਰ ਜੂ। ਪਛਤਾ ਤਾਂ ਇੰਨਾ ਮੂਰੇ ਮੈਂ ਕਰ ਲਾ, ਜਿੰਨੇ ਲੋਕ ਖੜੇ ਇੰਨਾ ਮੂਰੇ ਕਰ ਲਾ, ਪਛਤਾ ਤਾਂ ਇਹ ਵੀ ਰਹੇ ਆ ਕੱਲਾ ਮੈਂ ਕਿਹਾ ਖੜ ਜਾ ਵੀਰੇ। ਕਿਉਂ?